ਗਲ ਪੈਣ ਤੱਕ ਜਾਂਦੇ, ਤੂੰ ਮੀਟਿੰਗ ਪੁੱਛਣ ਤੋਂ ਬਿਨਾਂ ਹੀ 7100 ਕਰਤਾ। ਜਿਹੜੇ ਸਾਰੀ ਰਾਤ ਲਾਹਣ ਪੀ ਕੇ ਰੱਜ ਕੇ ਸੌਂਦੇ, ਉਹ ਮੀਟਿੰਗ ਦੇ ਵਿੱਚ ਬੈਠੇ ਹੁੰਦੇ ਉੱਥੇ ਆ ਕੇ। ਜਿਨ੍ਹਾਂ ਨੂੰ ਪੰਜ ਪੌੜੀਆਂ ਜਪਜੀ ਸਾਹਿਬ ਨਹੀਂ ਆਉਂਦੀਆਂ, ਜਿਨ੍ਹਾਂ ਨੂੰ ਪੰਜ ਪੌੜੀਆਂ ਜਪਜੀ ਸਾਹਿਬ ਨਹੀਂ ਆਉਂਦੀਆਂ, 10 ਗੁਰੂਆਂ ਦੇ ਨਾਂ ਸੀਰੀਅਲ ਵਾਈਜ਼ ਨਹੀਂ ਆਉਂਦੇ, ਉਹ ਛਾਤੀ 'ਤੇ ਹੱਥ ਮਾਰ ਕੇ ਕਹਿਣ ਦੇ, ਸਾਨੂੰ ਪੁੱਛੇ ਬਿਨਾਂ 7100 ਕਿੱਦਾਂ ਕਰਤਾ ਤੂੰ? ਇਹ ਬੇਨਤੀ ਇਸ ਕਰਕੇ ਵੀ ਨਿਰੇ ਜੈਕਾਰੇ ਨਾ ਲਾਇਓ, ਇਹਨਾਂ ਚੀਜ਼ਾਂ ਨੂੰ ਧਿਆਨ ਵੀ ਦਿਓ। ਪਹਿਲ ਦੇ ਆਧਾਰ ਤੇ ਅਖੰਡ ਪਾਠ ਕਰਾਇਆ ਕਰੋ, ਖੁਸ਼ੀ ਗਮੀ ਦਾ ਮੌਕਾ ਕੋਈ ਆਵੇ, ਅਖੰਡ ਪਾਠੀ ਦੀ ਰੱਜ ਕੇ ਸੇਵਾ ਕਰਿਆ ਕਰੋ। ਚੰਗੇ ਸੂਟ ਵੇਖੋ, ਤੁਸੀਂ ਚੰਗਾ ਸੂਟ ਬਣਾ ਦਿਓ, ਚੰਗੀ ਜੁੱਤੀ ਗ੍ਰੰਥੀ ਨੂੰ ਲੈ ਦਿਓ ਨਾ, ਉਹ ਸਾਰੇ ਪਿੰਡ 'ਚ ਐਂ ਦੱਸੂਗਾ ਹੁੱਬ ਹੁੱਬ ਕੇ, ਫਲਾਣੇ ਸਰਦਾਰਾਂ ਦੇ ਘਰ ਵਿਆਹ ਸੀ, ਉਹਨਾਂ ਨੇ ਮੁੰਡੇ ਦੇ ਵਿਆਹ ਤੇ ਮੈਨੂੰ ਆਹ ਸੂਟ ਬਣਾ ਕੇ ਦਿੱਤਾ, ਟੌਰ ਤੇ ਸਾਡਾ ਫੋਕਾ ਹੀ ਬਣ ਗਿਆ ਨਾ। ਇਸ ਕਰਕੇ ਇਹਨਾਂ ਗੱਲਾਂ ਵੱਲ ਗੌਰ ਦਿਓ। ਕਦੀ ਅਖੰਡ ਪਾਠੀਆਂ ਦੀ ਪਿੰਡਾਂ 'ਚ ਤੂਤੀ ਬੋਲਦੀ ਸੀ, ਅਖੰਡ ਪਾਠੀ ਪਾਠ ਕਰਦਾ ਹੁੰਦਾ ਸੀ, ਸ਼ਾਮਾਂ ਨੂੰ 7-8 ਵਜੇ ਲੋਕਾਂ ਨੇ ਆਪਣੇ ਕੋਠਿਆਂ ਤੇ ਬਹਿ ਕੇ ਪਾਠ ਸੁਣਿਆ ਕਰਨਾ, ਉਹ ਚੀਜ਼ਾਂ ਖਤਮ ਹੋ ਗਈਆਂ। ਮੈਂ ਗੱਲ ਉੱਥੇ ਲੈ ਕੇ ਆਵਾਂ ਬਾਬੇ ਉਜਾਗਰ ਸਿੰਘ ਦੇ ਕੋਲ। ਬਾਬਾ ਉਜਾਗਰ ਸਿੰਘ ਅਖੰਡ ਪਾਠੀ ਬਹੁਤ ਵਧੀਆ। ਬਾਬਾ ਉਜਾਗਰ ਸਿੰਘ ਬੈਠਾ ਤੇ ਉਹਦੇ ਬੈਠਿਆਂ ਬੈਠਿਆਂ ਨਾ ਇੱਕ ਬੰਦਾ ਆ ਗਿਆ। ਉਹਦਾ ਪਿੰਡ ਆ ਤੁਹਾਡੇ ਤੋਂ 94 ਕੁ ਕਿਲੋਮੀਟਰ, ਜਦੋਂ ਸੰਗਰੂਰ ਬਾਈਪਾਸ ਤੋਂ ਠਾਹ ਨੂੰ ਉਤਰੀਏ, ਪਿੰਡ ਦਾ ਨਾਮ ਆ ਚੱਠੇ ਸੇਖਵਾਂ, ਸੰਗਰੂਰ ਜ਼ਿਲ੍ਹੇ 'ਚ ਪੈਂਦਾ ਪਿੰਡ ਆ। ਪਿੰਡ ਚੱਠੇ ਸੇਖਵਾਂ ਦਾ ਇੱਕ ਬੰਦਾ ਆ ਗਿਆ। ਉਹ ਬੰਦਾ ਆ ਕੇ ਕਹਿੰਦਾ, ਬਾਬਾ ਜੀ, ਸਾਡੇ ਘਰ ਅਖੰਡ ਪਾਠ ਕਰੋਗੇ? ਫਲਾਣੀ ਫਲਾਣੀ ਤਰੀਕ ਹੈ। ਬਾਬਾ ਜੀ ਕਹਿੰਦੇ, ਕਰ ਦਿਆਂਗੇ। ਤੇ ਘਰ ਵਾਲਾ ਬੜਾ ਸਿਆਣਾ ਹੈ, ਕਹਿੰਦਾ, ਬਾਬਾ ਜੀ, ਕੱਲਾ ਅਖੰਡ ਪਾਠ ਨਹੀਂ ਕਰਨਾ, ਜਿਹੜੇ ਤੁਹਾਡੇ ਅਖੰਡ ਪਾਠੀ ਸਿੰਘ ਹੋਣਗੇ ਉਹ ਤਿੰਨੇ ਦਿਨ ਸਾਡੇ ਘਰ ਰਹਿਣਗੇ, ਅਸੀਂ ਕਰਨੀ ਆ ਪ੍ਰਸ਼ਾਦੇ ਪਾਣੀ ਦੀ ਸੇਵਾ ਰੱਜ ਕੇ। ਤੇ ਦੂਜੀ ਗੱਲ ਇਹ ਵੀ ਜਦੋਂ ਤੁਹਾਡਾ ਅਖੰਡ ਪਾਠੀ ਡਿਊਟੀ ਬਦਲ ਦਿਆ ਕਰੂਗਾ ਨਾ, ਸਾਡੇ ਘਰ ਦਾ ਬੰਦਾ ਵੀ 2 ਘੰਟੇ ਸਾਹਮਣੇ ਬਹਿ ਕੇ ਸੁਣਿਆ ਕਰੂ। ਜਦੋਂ ਪਾਠੀ ਬਦਲ ਜੂ, ਉਦੋਂ ਘਰ ਦਾ ਬੰਦਾ ਵੀ ਬਦਲ ਜੂਗਾ। ਆਹ ਤੇ ਹੋਇਆ ਨਾ ਸਵਾਦ ਅਖੰਡ ਪਾਠ ਕਰਾਉਣ ਦਾ। ਇਹ ਥੋੜਾ ਵੀ ਅੰਦਰ ਅਖੰਡ ਪਾਠੀ ਇਕੱਲਾ ਬੋਲੀ ਜਾਵੇ ਤੇ ਅਸੀਂ ਬੂਹੇ ਚੋਂ ਲੰਘ ਕੇ ਉੱਚੀ ਬੋਲ, ਵੀ ਉਹ ਕਿਹਨੂੰ ਸੁਣਾਵੇ, ਕੰਧਾਂ ਨੂੰ ਕਿ ਪੱਖੇ ਨੂੰ ਸੁਣਾਵੇ? ਤੁਸੀਂ ਅੰਦਰ ਬਹਿ ਕੇ ਨਹੀਂ ਰਾਜੀ, ਉਹਨੂੰ ਆਖੀ ਜਾਂਦੇ ਉੱਚੀ ਬੋਲ। ਤੇ ਜੇ ਚੁੱਪ ਕਰ ਗਿਆ, ਗ੍ਰੰਥੀ ਨੂੰ ਉਸ ਵੇਲੇ ਫੋਨ ਲਾ ਦਿੱਤਾ, ਇਹਨੂੰ ਨਾ ਕੱਲ ਨੂੰ ਡਿਊਟੀ ਘੱਲੀਂ, ਸਾਡੇ ਘਰ ਉੱਚੀ ਨਹੀਂ ਬੋਲਦਾ। ਵੀ ਸੁਣੇ ਕੋਈ ਤੇ ਉੱਚੀ ਬੋਲੇ, ਉਹ ਖਾਨਾ ਪੂਰਤੀ ਥੋੜਾ ਕਰਨ ਆਇਆ ਤੁਹਾਡੇ ਘਰ ਦੇ ਅੰਦਰ। ਹੁਣ ਬਾਬਾ ਉਜਾਗਰ ਸਿੰਘ ਕਹਿੰਦਾ, ਕੋਈ ਗੱਲ ਨਹੀਂ, ਅਖੰਡ ਪਾਠ ਵੀ ਹੋਊਗਾ, ਸੇਵਾ ਵੀ ਹੋਊਗੀ, ਤੇ 3 ਦਿਨ ਤੁਸੀਂ ਵੀ ਪਾਠ ਸੁਣਿਓ। ਲਓ ਜੀ, ਪਾਠ ਦਾ ਪੈ ਗਿਆ ਭੋਗ। ਜਦੋਂ ਭੋਗ ਪੈ ਗਿਆ ਨਾ, ਤੇ ਬਾਬਾ ਉਜਾਗਰ ਸਿੰਘ ਤੁਰਨ ਲੱਗਾ ਤੇ ਪਿੰਡ ਵਾਲੇ ਇਕੱਠੇ ਹੋ ਗਏ। ਉਹ ਕਹਿੰਦੇ, ਬਾਬਾ ਜੀ, ਇੱਕ ਬੇਨਤੀ ਆ। ਕਹਿੰਦੇ, ਕੀ? ਉਹ ਕਹਿੰਦੇ, ਜੀ ਸਾਡੇ ਪਿੰਡ 'ਚ ਨਾ ਅੰਮ੍ਰਿਤ ਸੰਚਾਰ ਕਰਵਾਓ। ਇੱਕ ਬੇਨਤੀ ਹੋਰ ਕਰਦੇ ਆਂ, ਅੰਮ੍ਰਿਤ ਸੰਚਾਰ ਪਿੰਡਾਂ 'ਚ ਜ਼ਰੂਰ ਕਰਵਾਇਆ ਕਰੋ। ਅੱਜ ਜਿੰਨੇ ਮੇਲੇ ਹੋਣ ਡਏ ਆ, ਜੇ ਹਰ ਮੇਲੇ 'ਚ ਅਖੰਡ ਅੰਮ੍ਰਿਤ ਸੰਚਾਰ ਹੋਵੇ ਤੇ ਬਹੁਤੇ ਨਹੀਂ ਤੇ ਬੰਦੇ ਪੰਜ ਪੰਜ ਹੀ ਤਿਆਰ ਕਰੀ ਜਾਈਏ ਤੇ ਗੱਲ ਕਿੱਥੇ ਪਹੁੰਚ ਜਾਂਦੀ ਹੈ। ਅੰਮ੍ਰਿਤ ਸੰਚਾਰ ਤੇ ਕਰਾਉਂਦੇ ਆ ਟਾਵੇਂ ਟਾਵੇਂ ਪਿੰਡ। ਜੇ ਐਡੇ ਮੇਲੇ 'ਚੋਂ, ਐਡੇ ਸਮਾਗਮ ਵਿੱਚੋਂ ਐਨੇ ਦਿਨਾਂ 'ਚ 10 ਬੰਦੇ ਵੀ ਨਾ ਅੰਮ੍ਰਿਤਧਾਰੀ ਤਿਆਰ ਕਰੀਏ ਤੇ ਮੇਰੇ ਹਿਸਾਬ ਨਾਲ ਸਾਡਾ ਫਾਇਦਾ ਵੀ ਕੋਈ ਨਹੀਂ। ਤੇ ਅੰਮ੍ਰਿਤ ਸੰਚਾਰ ਵਾਲੇ ਬੰਨੇ ਇਸ ਕਰਕੇ ਨਹੀਂ ਕੋਈ ਆਉਂਦਾ, ਗੁੱਸਾ ਨਾ ਕਰਿਓ, ਕਿਉਂਕਿ ਬਹੁਤੀ ਕਮੇਟੀਆਂ ਨੇ ਅੰਮ੍ਰਿਤ ਨਹੀਂ ਛਕਿਆ। ਜੇ ਕਿਸੇ ਨੂੰ ਕਹਿ ਤਾ ਉਹਨਾਂ ਲੈ ਸਾਨੂੰ ਗਾਤਰੇ ਪਾਉਣ ਨੂੰ ਫਿਰਦਾ, ਆਪ ਤੂੰ ਪਾਉਂਦਾ ਹੀ ਕੋਈ ਨਹੀਂ ਆ, ਸਾਨੂੰ ਕਿਉਂ ਪਾਉਂਦਾ? ਇਸ ਕਰਕੇ ਬੇਨਤੀ, ਅੰਮ੍ਰਿਤ ਸੰਚਾਰ ਬੜਾ ਜ਼ਰੂਰੀ ਹੈ। ਹੁਣ ਜਦੋਂ ਬਾਬਾ ਉਜਾਗਰ ਸਿੰਘ ਤੁਰਿਆ ਨਾ, ਤੇ ਪਿੰਡ ਵਾਲੇ ਕਹਿੰਦੇ, ਬਾਬਾ ਜੀ ਅੰਮ੍ਰਿਤ ਸੰਚਾਰ ਕਰਾਓ। ਬਾਬਾ ਜੀ ਕਹਿੰਦੇ, ਕਰਾ ਦਿਆਂਗਾ। ਇੰਨੇ ਚਿਰ ਨੂੰ ਇੱਕ ਬੰਦਾ ਆਇਆ, 6.5 ਫੁੱਟ ਉਹਦਾ ਕੱਦ, ਚਿੱਟਾ ਉਹਦੇ ਗਲ ਕੁੜਤਾ, ਤੇੜ ਚਿੱਟੀ ਚਾਦਰ, ਸਿਰ ਤੇ ਚਿੱਟੀ ਤੁਰਲੇ ਵਾਲੀ ਪੱਗ, ਮੁੱਛਾਂ ਕਤਰਵੀਆਂ, ਅੱਖਾਂ ਉਹਦੀਆਂ ਬਿੱਲੀਆਂ, ਤਿੱਖਾ ਉਹਦਾ ਨੱਕ, ਗੋਰਾ ਨਿਸ਼ੋਹ ਉਹਦਾ ਰੰਗ। ਤੇ ਉਹ ਬਾਬਾ ਜੀ ਦੇ ਜਦੋਂ ਸਾਹਮਣੇ ਆ ਕੇ ਖਲੋਤਾ ਨਾ, ਤੇ ਬਾਬਾ ਜੀ ਨੇ ਬੜੇ ਧਿਆਨ ਨਾਲ ਵੇਖਿਆ ਤੇ ਬਾਬੇ ਨੂੰ ਸਮਝ ਲੱਗ ਗਈ ਵੀ ਬੰਦਾ ਕੱਪੜੇ ਤੇ ਦੇਸੀ ਪਾਈ ਫਿਰਦਾ, ਪਰ ਦੇਸੀ ਹੈ ਨਹੀਂ ਆ, ਕਿਉਂਕਿ ਅੰਗਰੇਜ਼ਾਂ ਦਾ ਰਾਜ ਸੀ, ਇਹ ਬੰਦਾ।